हम अच्छी तरह जानते हैं तुम लोग कभी नहीं सुधर सकते हो।
ਜਨਾਬ, ਪਟਾ ਤਾਂ ਰੈਡੀ ਹੈ, ਦੱਸੋ ਪਹਿਲਾਂ ਕਿਹਦਾ ਨੰਬਰ ਲਾਉਣਾ? ਓ ਵਾਓ, ਅੱਜ ਪੈਣਗੇ ਪਟਾਕੇ।
ਮਾਨ ਸਾਹਿਬ, ਤੁਸੀਂ ਸਾਡਾ ਬੰਦਾ ਫੜਿਆ, ਜਲਦੀ ਕਰੋ ਤੇ ਛੱਡੋ ਉਹਨੂੰ, ਸਾਨੂੰ ਕੰਮ ਬਹੁਤ ਆ, ਅਸੀਂ ਅੱਗੇ ਵੀ ਜਾਣਾ। ਉਹ ਖੜ੍ਹ ਜੋ, ਖੜ੍ਹ ਜੋ, ਠੋਕੋ ਤਾਲੀ ਜੀ, ਜਿੱਦਾਂ ਦੇ ਬੰਦਿਆਂ ਨਾਲ ਤੁਸੀਂ ਫਿਰਦੇ ਹੋ ਉਹ ਸਾਰੇ ਫੜਨੇ ਹੀ ਬਣਦੇ ਆ। ਕਿਉਂ ਲੱਕੜਹਾਰਾ ਜੀ? ਨਾਲੇ ਜਿਹੜਾ ਬੰਦਾ ਅਸੀਂ ਫੜਿਆ ਉਹ ਤੁਹਾਡੀ ਪਾਰਟੀ ਦਾ ਨਹੀਂ ਹੈਗਾ। ਮਾਨ ਸਾਹਿਬ, ਤੁਸੀਂ ਸਾਡੀ ਇੱਦਾਂ ਲਾਈਵ ਬੇਇੱਜ਼ਤੀ ਨਹੀਂ ਕਰ ਸਕਦੇ। ਤੁਸੀਂ ਬਸ ਸਾਡਾ ਬੰਦਾ ਬਾਹਰ ਕੱਢੋ, ਨਾਲੇ ਉਹਦਾ ਕਸੂਰ ਕੀ ਆ ਇਹ ਵੀ ਤਾਂ ਦੱਸੋ। ਸਿੱਧੂ ਜੀ, ਵੈਸੇ ਕਸੂਰ ਤਾਂ ਉਹਦਾ ਬਹੁਤ ਵੱਡਾ, ਪਰ ਉਹ ਨਿੱਕੀ ਜਿਹੀ ਮਾਫ਼ੀ ਮੰਗ ਕੇ ਬਚ ਗਿਆ। ਮੈਂ ਇੱਕ ਗੱਲ ਫੇਰ ਆਖੂੰਗਾ ਕਿ ਉਹ ਤੁਹਾਡਾ ਬੰਦਾ ਨਹੀਂ ਹੈਗਾ। ਸਾਡਾ ਬੰਦਾ ਨਹੀਂ ਹੈਗਾ ਤਾਂ ਫਿਰ ਕੌਣ ਆ ਉਹ ਮਾਨ ਸਾਹਿਬ? ਤੁਸੀਂ ਕਿਹੜੇ ਜੁਰਮ 'ਚ ਚੱਕ ਲਿਆ? ਸਿੱਧੂ ਜੀ, ਕਸੂਰ ਤਾਂ ਉਹਦਾ ਬਾਹਲਾ ਵੱਡਾ, ਇਹ ਵੀ 70 ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਉਹਦੇ ਕੋਲੋਂ ਲਿਬੜਿਆ ਲਿਫਾਫਾ ਮਿਲਿਆ ਭੁੱਕੀ ਦਾ। ਜਨਾਬ, ਫਿਰ ਤੁਸੀਂ ਗਲਤਫਹਿਮੀ 'ਚ ਹੋ, ਇਹਦੇ ਕੋਲੋਂ ਲਿਫਾਫਾ ਨਹੀਂ, ਭੁੱਕੀ ਦੀ ਬੋਰੀ ਮਿਲਣੀ ਚਾਹੀਦੀ ਆ।
ਠੋਕੋ, ਕੋਈ ਗੱਲ ਨਹੀਂ, ਟਿਕਾ ਕੇ ਮਾਰੋ, ਰੌਲਾ ਕਾਹਦਾ ਹੈ?